ਸਲਾਮ ਸਲਾਮ ਸਲਾਮ। ਕੰਗਨਾ ਰਣੌਤ ਨੂੰ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਦੇ ਪੋਸਟਰ ਲਾ ਕੇ ਕਿਸਾਨ ਕਰ ਰਹੇ ਨੇ ਉਸ ਨੂੰ ਸਲਾਮ। ਬਟਾਲੇ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਤੇ ਕਿਸਾਨ ਉਸ ਦਾ ਪੋਸਟਰ ਲਾ ਕੇ ਉਸ ਨੂੰ ਸਲਾਮ ਕਰਦੇ ਦਿਖਾਈ ਦੇ ਰਹੇ ਨੇ। ਤੁਸੀਂ ਆਪ ਹੀ ਦੇਖ ਲਵੋ ਕਿਵੇਂ ਹੋ ਰਿਹਾ ਏ ਕੁਲਵਿੰਦਰ ਕੌਰ ਨੂੰ ਸਲਾਮ। DAINIKMAIL PUNJABI TV ਦੇ ਲਈ ਬਟਾਲਾ ਤੋਂ ਅਮਨ ਤੱਗੜ ਦੀ ਰਿਪੋਰਟ।
ਪੰਜਾਬ ਦੀ ਸ਼ੇਰਨੀ ਜਿੰਦਾਬਾਦ! ਪੰਜਾਬ ਦੀ ਸ਼ੇਰਨੀ ਜਿੰਦਾਬਾਦ! ਨਿਹਾਲ।
ਕਿਸਾਨਾਂ ਦੀ ਸ਼ੇਰਨੀ ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੀ ਸ਼ੇਰਨੀ ਕੁਲਵਿੰਦਰ ਕੌਰ ਜਿੰਦਾਬਾਦ।
ਕੁਲਵਿੰਦਰ ਕੌਰ ਕੁਲਵਿੰਦਰ ਕੌਰ
ਜਿੰਦਾਬਾਦ। ਜਿੰਦਾਬਾਦ।
ਪੰਜਾਬ ਦੀ ਧੀ ਸ਼ੇਰਨੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਅਣਖ ਦਾ ਬਦਲਾ ਲੈਣ ਵਾਲੀ ਸ਼ੇਰਨੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡੀ ਭੈਣ ਕੁਲਵਿੰਦਰ ਕੌਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਦੀ ਸ਼ੇਰਨੀ ਜਿੰਦਾਬਾਦ, ਸਾਡੀ ਭੈਣ ਕੁਲਵਿੰਦਰ ਕੌਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।